ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਅੱਜ ਦੀ ਵੀਡੀਓ ਪਿੰਡ ਰਣ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ, ਨੇੜੇ ਬਾਜਾਖਾਨਾ ਵੀ ਰਹਿ ਜਾਂਦਾ, ਇੱਕ ਸਾਈਡ ਬਰਗਾੜੀ ਹੈ। ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜੀ ਸਕਰੀਨ ਦੇ ਸਾਹਮਣੇ ਤੁਸੀਂ ਤਾਜੀ ਸੂਈ ਸਵਾਈ ਜਰਸੀ ਵੇਖ ਰਹੇ ਆ, ਚੰਗੇ ਥਣ ਭਾਂਡੇ ਵਾਲੀ ਆ, ਮੋਟੇ ਮੋਟੇ ਥਣ ਆ, ਚਵਾਈ ਪੂਰੀ ਚੰਗੀ ਆਊ। ਇਹ ਬਾਈ ਦੀ ਸੇਲ ਹੈ, ਵਿਕਾਊ ਆ। ਇਨਫੋਰਮੇਸ਼ਨ ਲੈ ਦਿੰਨਾ। ਕੱਦ ਕਾਠ ਵਹਿੜ ਦਾ ਚੰਗਾ, ਬਾਕੀ ਜਰਸੀ ਡਿਮਾਂਡ 'ਚ ਵੀ ਬਹੁਤ ਰਹਿੰਦੀ ਹੈ। ਹਰੇਕ ਭੈਣ ਭਰਾ ਨੂੰ ਹੁੰਦਾ ਆ ਬਾਈ ਯਾਰ ਜਰਸੀ ਲੈਣੀ ਆ, ਕੋਈ ਸੂਈ ਸਵਾਈ ਹੋਈ ਤਾਂ ਦੱਸਿਓ, ਇਨਫੋਰਮੇਸ਼ਨ ਲੈ ਦਿੰਦਾ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸ ਦਈਏ।
ਸੇਵਕ ਸਿੰਘ, ਪਿੰਡ ਰਣ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ।
ਫੋਨ ਨੰਬਰ ਦੱਸ ਦਿਓ।
9814104404।
ਕਿੰਨਵਾਂ ਸੂਆ ਸੇਵਕਾ?
ਇਹ ਬਈ ਸੂੰਦੀ ਤਾਂ ਦੂਜਾ ਸੂਆ ਹੈ, ਤੀਜਾ ਮੰਨਣਾ ਤਾਂ ਕੋਈ ਤੀਜਾ ਮੰਨ ਲੇ। ਹਾਂਜੀ, ਤੇ ਰਾਤ ਹੀ ਸੂਈ ਹੈਗੀ।
ਠੀਕ ਆ।
ਜੇਰ ਜੂਰ ਕੰਪਲੀਟ ਆ, ਬੱਠਲ ਜੇਰ ਦਾ ਭਰਿਆ ਪਿਆ ਦਿਖਾ ਦੇ।
ਸਹੀ ਆ।
ਸੀਲ ਸਾਊ ਵੀ ਪੂਰੀ ਆ ਬਈ, ਜਿਵੇਂ ਮਰਜੀ ਬੈਠੇ ਰਹੋ, ਐ ਨਹੀਂ ਵੀ ਲੱਤ ਛੱਡ ਵਾਲੀ ਨਹੀਂ, ਬਸ ਆਹ ਲੱਤਾਂ ਨੂੰ ਝੂਟੀ ਆ।
ਦੋਸਤੋ, ਸੀਲ ਸਾਊ ਫੁੱਲ ਹੈ।
ਬਾਕੀ ਜਿਵੇਂ ਬਈ ਸਿੰਗ ਆ ਗਏ, ਸਿੰਗਾਂ ਦੀ ਝੁੰਗੀ ਕਹਿੰਦੇ ਹੁੰਦੇ ਆ, ਕਰਮ ਵਾਲੀ ਹੁੰਦੀ ਆ। ਲੈ ਭਲਾ ਨੂੰ ਜੱਫੀ ਪਾ ਲਓ, ਐ ਵੀ ਨਹੀਂ ਵਿਚਾਰੀ ਮਾਰਦੀ।
ਤਾਂ ਵੀ ਨਹੀਂ ਕੋ ਕਹਿੰਦੀ।
ਨਾ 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 ਨਾ।
ਗਰਮੀ ਆ ਗਈ ਗਾਂ, ਭਾਵੇਂ ਪੀਂਘ ਪਾ ਲੇ ਜਵਾਕ, ਝੂਟੇ ਲੈ ਲੈਣ।
ਹਾਂ, ਪੀਂਘ ਪਾ ਲੇ ਭਲਾ।
ਚੱਲ ਕੱਢ ਬਾਹਰ ਨੂੰ। ਦੋਸਤੋ, ਮਗਰ ਇਹਦੇ ਵੱਛਾ, ਸਿੰਗ ਜ਼ਰੂਰ ਹੈਗੇ ਆ ਪਰ ਮਾਰਦੀ ਮੂਰਦੀ ਨਹੀਂ, ਉਹ ਤੁਸੀਂ ਵੇਖ ਹੀ ਲਈ ਆ। ਥਣ ਭਾਂਡੇ ਦੀ ਸਾਫ ਸੁਥਰੀ ਆ, ਬਾਕੀ ਤੋਰ ਕੇ ਤੁਹਾਨੂੰ ਵਿਖਾ ਦੇਣੇ। ਕਿੰਨਾ ਕੁ ਦੁੱਧ ਪਿਆ ਸੇਵਕਾ?
ਦੁੱਧ ਬਈ 14-15 ਕਿਲੋ ਤਾਂ ਇਹਦਾ ਹੱਕ ਬਣਦਾ ਗਾ, ਬਾਕੀ ਦੁੱਧ ਹੁੰਦਾ ਸੇਵਾ ਦਾ। ਆਪਣਾ ਤੁਹਾਨੂੰ ਪਤਾ ਮਾਲ ਖਰੀਦਿਆ ਹੁੰਦਾ ਗਾ। ਤੇ ਪਰ ਹੁਣ ਜਿਵੇਂ ਲੇਵੇ ਭਾਂਡੇ ਦੇ ਹਿਸਾਬ ਨਾਲ ਵੀ ਇੰਨਾ ਪਿਆ ਜੂਗੀ ਦੁੱਧ।
ਸਹੀ ਆ। ਦੋਸਤੋ, ਗੱਲ ਤਾਂ ਵੀਰ ਨੇ ਵਧੀਆ ਕੀਤੀ ਕਿ ਬਾਈ ਕਹਿੰਦਾ ਆਪਣਾ ਤਾਂ ਮਾਲ ਖਰੀਦਿਆ ਵਾ, ਲੇਵੇ ਦੇ ਹਿਸਾਬ ਨਾਲ ਬਾਈ ਕਹਿੰਦਾ 14-15 ਕਿਲੋ ਦੁੱਧ ਕੋਈ ਬਾਹਲਾ ਨਹੀਂ, ਇੰਨਾ ਪਿਆ ਦੂਗੀ। ਬਾਕੀ ਅੱਗੇ ਤੁਹਾਡੀ ਸੇਵਾ, ਜੇ ਵੱਧ ਸੇਵਾ ਕਰ ਲਓਗੇ ਵੱਧ ਪਿਆ ਜੂ, ਜੇ ਨਾ ਸੇਵਾ ਕਰੋਗੇ ਫਿਰ ਘੱਟ ਤਾਂ ਕਿਤੇ ਗਿਆ ਹੀ ਨਹੀਂਗਾ। ਹਵਾਨਾ ਸੋਹਣਾ ਪਰ ਪੂਰਾ ਵੱਡਾ ਹਵਾਨਾ, ਮੋਟਾ ਮੋਟਾ ਥਣ ਹੈ, ਜਰਸੀ ਬਰੀਡ ਹੈ, ਜਾਣੀ ਕਿ ਜਰਸੀ ਬਾਹਲੀ ਨਹੀਂ ਕਿ ਗੋਡੇ ਕੁ ਜਿੱਡੀ ਹੋਊ, ਸੋਹਣੀ ਜਰਸੀ ਆ ਕੱਦ ਵਾਲੀ। ਬਾਕੀ ਹਵਾਨਾ ਸੋਹਣਾ, ਫਿਟਿੰਗ ਵਾਲਾ ਠੋਸ ਨਿੱਗਰ ਹਵਾਨਾ, ਮੋਟਾ ਮੋਟਾ ਥਣ ਆ।
ਠੰਡੀ ਤਾਂ ਇੰਨੀ ਆ ਬਈ, ਆਹ ਸੜਕ ਦੇ ਵਿਚਾਲੇ ਭਲਾਂ ਦੀ ਖਿਲਾਰ ਕੇ ਇਹਨੂੰ ਚਲੋ, ਇੰਨੀ ਠੰਡੀ ਆ।
ਅਗਾੜੀ 'ਚ ਵੀ ਦੁੱਧ ਚੰਗਾ, ਮੂਹਰਲੇ ਥਣ ਤੋਂ ਗੱਠ ਵਾਂਗੂ ਹਵਾਨਾ ਅੱਗੇ ਧੁੰਨੀ ਵਾਲੇ ਪਾਸੇ ਨੂੰ ਫਿਰਦਾ। ਬਾਕੀ ਸਹੀ ਮਾਇਨੇ ਪਸ਼ੂ ਦੁੱਧ ਵੱਧ ਉਹੀ ਦਿੰਦਾ ਜਿਹਦੀ ਅਗਾੜੀ ਪਛਾੜੀ ਭਾਰੀ ਹੋਵੇ। ਜੇ ਅਗਾੜੀ 'ਚ ਹੀ ਦੁੱਧ ਗਲਾਸ ਕੱਢਿਆ ਪਸ਼ੂ ਨੇ ਤੇ ਪਛਾੜੀ 'ਚ ਹੁਣ 15 ਕਿਲੋ ਕਿੱਧਰੋਂ ਦੇ ਦੂਗੀ? ਅਗਾੜੀ ਪਛਾੜੀ ਰਲਾ ਕੇ ਹੀ ਪਸ਼ੂ ਨੇ ਦੁੱਧ ਦੇਣਾ ਹੁੰਦਾ ਕਿ ਅਗਾੜੀ 'ਚ ਵੀ 3-4 ਕਿਲੋ ਦੁੱਧ ਹੋਵੇ, ਪਛਾੜੀ 'ਚ ਚਲੋ ਵੱਧ ਹੁੰਦਾ, ਸਾਰਿਆਂ ਨੂੰ ਹੀ ਪਤਾ। ਬਾਕੀ ਕਈਆਂ ਨੂੰ ਪਤਾ ਵੀ ਨਹੀਂ, ਇਹ ਵੀ ਗੱਲ ਹੈਗੀ ਆ, ਜਿਹਨੂੰ ਪਤਾ ਉਹਨੂੰ ਹੀ ਪਤਾ। ਫੋੜ ਸ਼ੰਕ ਭੋਰਾ ਆਪਣੀ, ਕੱਦ ਕਾਠ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਜਰਸੀਆਂ ਦੇ ਮੁਕਾਬਲੇ ਪੂਰਾ ਚੰਗਾ ਕੱਦ ਹੈ। ਬਾਕੀ ਮਗਰ ਵੱਛਾ, ਮੇਲ ਕਾਫ ਬਛੜਾ, ਰਾਤ ਦੀ ਸੂਈ ਆ, ਨਾੜੂਆ ਅੱਲਾ ਹੀ ਆ। ਬਾਕੀ ਜੇਰ ਉਹ ਪਈ ਬੱਠਲ 'ਚ। ਮੈਂ ਤਾਂ ਅੱਗੇ ਵੀ ਕਹਿਣਾ ਹੁੰਦਾ ਕਿ ਜੇ ਕੋਈ ਸੂਇਆ ਸਵਾਇਆ ਪਸ਼ੂ ਅਗਲੇ ਨੇ ਵੀਡੀਓ ਬਣਾਉਣੀ, ਵੀਡੀਓ ਭਾਵੇਂ ਨਹੀਂ ਵੀ ਬਣਾਉਣੀ, ਅਗਲਾ ਜੇਰ ਦੀ ਵੀਡੀਓ ਬਣਾ ਕੇ ਰੱਖ ਲੇ, ਫੋਟੋਆਂ ਖਿੱਚ ਕੇ ਰੱਖ ਲੇ, ਤੇ ਜੇ ਕਿਤੇ ਰਾਤ ਸੂਈ ਆ ਜਾਂ ਦਿਨੇ ਹੀ ਸੂਈ ਆ ਤੇ ਕੋਈ 2-4 ਘੰਟੇ ਜੇਰ ਰੱਖ ਵੀ ਲਵੇ, ਕਿਉਂਕਿ ਅਗਲੇ ਨਾਲ ਤਸੱਲੀ ਹੋ ਜਾਂਦੀ ਹੈ। ਜਿਹਨੇ ਪੈਸੇ ਲਾਉਣੇ ਆ ਅਗਲੇ ਦਾ ਹੱਕ ਬਣਦਾ। ਜਾਇਜ਼ ਜਿਹਾ ਮੁੱਲ ਸੇਵਕਾ, ਜਾਇਜ਼ ਜਿਹਾ।
ਇਹਦਾ ਸਾਗਨ ਸਕੀਮ ਹੀ ਕਰ ਦੇਣੀ ਆ।
ਬਾਦਲ ਵਾਲੀ?
ਹਾਂ, ਬਾਦਲ ਵਾਲੀ 51,000 ਦੀ ਦੇ ਦਾਂਗੇ।
ਮਾਨਤਾਨ।
ਮਾਨਤਾਨ ਕਰ ਦਾਂਗੇ।
ਸਹੀ ਆ। ਲਓ ਵੀ ਬਾਦਲ ਤਾਂ ਉੱਠ ਗਿਆ ਵੱਡਾ, ਤੇ ਪਰ ਸਗਨ ਸਕੀਮਾਂ ਬਾਦਲ ਵਾਲੀਆਂ ਹਜੇ ਵੀ ਚੱਲਦੀਆਂ। ਬਾਈ ਕਹਿੰਦਾ 51,000 ਦੀ ਦੇ ਦੇਣੀ ਆ ਬਾਦਲ ਵਾਲੀ ਸਗਨ ਸਕੀਮ। ਬਹੁਤ ਹੈਗੇ ਜਿਹੜੇ ਬਾਦਲ ਨੂੰ ਹਜੇ ਵੀ ਚੇਤੇ ਰੱਖਦੇ ਆ ਤੇ ਸੇਵਕ ਵੀ ਚੇਤੇ ਕਰਦਾ, ਤਾਂ ਹੀ ਬਾਦਲ ਦਾ ਨਾਂ ਲਿਆ ਬਾਈ ਨੇ। ਉਹ ਕਹਿੰਦਾ ਸਗਨ ਸਕੀਮ ਦੇ ਦੇਣੀ 51,000 ਵਾਲੀ ਤੇ ਮਾਨਤਾਨ ਹੋ ਜਾਊਗਾ। ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ। ਐਦੂ ਘੱਟ ਮੁੱਲ ਜੇ ਤਾਂ ਫਿਰ ਤੁਹਾਨੂੰ ਵੀ ਪਤਾ 50 51 ਤੋਂ ਘੱਟ ਤਾਂ 14-15 ਕਿਲੋ ਦੁੱਧ ਵਾਲੀ ਜਰਸੀ ਦੇਣੀ ਵੀ ਕੀ ਨੇ ਆ। ਫੈਟ ਵੀ ਇਹਨਾਂ ਦੀ ਚੰਗੀ ਆ ਜਾਂਦੀ ਆ, ਦੁੱਧ ਵੀ ਮੱਝਾਂ ਵਰਗਾ ਹੁੰਦਾ। ਝੋਟੀ ਛੱਡੋ, ਮੱਝ ਵੀ ਲਾਉਂਗੇ ਨਾ 14-15 ਕਿਲੋ ਦੁੱਧ ਵਾਲੀ, ਘੱਟੋ ਘੱਟ ਲੱਖ ਰੁਪਈਏ ਦੀ। ਪਹਿਲੀ ਗੱਲ ਤਾਂ ਲੱਖ ਦੀ ਮਿਲਦੀ ਨਹੀਂ, ਕਹਿਣ ਨੂੰ ਭਾਵੇਂ ਕੋਈ ਮਰਜ਼ੀ ਕਹੀ ਜਾਵੇ, 10 ਕੁ ਕਿਲੋ ਦੁੱਧ ਵਾਲੀ ਮਿਲਦੀ ਆ ਤੇ ਨਹੀਂ ਲੱਖੋਂ ਬਾਹਰ ਮਿਲਦੀ ਆ। ਤੇ ਉਸ ਹਿਸਾਬ ਨਾਲ ਜਾਇਜ਼ ਹੀ ਮੁੱਲ ਆ। ਜਿਹਨੇ ਥੋੜ੍ਹੇ ਪੈਸੇ ਲਾਉਣੇ ਆ, ਮੱਝ ਦੇ ਪੈਸੇ ਅਗਲਾ ਨਹੀਂ ਲਾ ਸਕਦਾ, ਉਹਦੇ ਵਾਸਤੇ ਵੈੜ ਕੋਈ ਮਾੜੀ ਨਹੀਂ, ਚੰਗੀ ਆ। ਗਰਮੀਓ ਗਰਮੀ ਵਧੀਆ ਦੁੱਧ ਪਿਆ ਜੂ। ਬਾਕੀ ਮੋਟਾ ਮੋਟਾ ਥਾਣ ਹੈ, ਚਵਾਈ ਵੀ ਪੂਰੀ ਚੰਗੀ ਹੋਊ। ਬਾਕੀ ਹੈ ਵੀ ਨਵਾਂ ਹਾਣ ਆ, ਕੋਈ ਵਧੀਆ ਦੋ ਚਾਰ ਸੂਏ ਵਧੀਆ ਇਹਨੇ ਦੁੱਧ ਪਿਆ ਦੇਣਾ। ਇਹ ਕਿਹੜਾ ਕੋਈ ਗਾਂ ਆ, ਵਹਿੜ ਆਂਗਾ ਹੈਗਾ। ਦੂਜਾ ਸੂਆ, ਜੇ ਕਿਸੇ ਨੇ ਤੀਜਾ ਮੰਨਣੀ ਤਾਂ ਬਾਈ ਕਹਿੰਦਾ ਤੀਜਾ ਮੰਨ ਲਓ। ਉਹ ਤੁਹਾਨੂੰ ਵੀ ਪਤਾ ਇੱਕ ਸੂਏ ਨਾਲ ਨਾ ਤਾਂ ਇਹ ਬੁੱਢੀ ਬਣਨ ਲੱਗੀ ਆ, ਤੇ ਜੇ ਆਪਾਂ ਨੂੰ ਖੀਰੀ ਕਹਿ ਦਿਆਂਗੇ ਤੇ ਨਾ ਹੀ ਇਹ ਖੀਰੀ ਬਣਨ ਲੱਗੀ ਆ, ਕਿਉਂਕਿ ਅਗਲੇ ਨੇ ਦੰਦ ਪੱਟ ਕੇ ਵੇਖ ਲੈਣੇ ਆ। ਬਾਕੀ ਫੋਨ ਨੰਬਰ ਸਕਰੀਨ ਤੇ ਆ। ਜਾਇਜ਼ ਜਿਹਾ ਮੁੱਲ ਹੀ ਆ, ਛੋਟੇ ਭਾਅ ਦੀ ਤਾਜੀ ਸੂਈ ਬਦਾਮੀ ਰੰਗ ਦੀ ਜਰਸੀ, ਜਿਹਦੇ ਵੀ ਪਸੰਦ ਆਉਂਦੀ ਆ ਬਾਈ ਦੇ ਘਰੇ ਆ ਜਾਓ, ਦੋ ਟਾਈਮ ਚਾਰ ਟਾਈਮ ਭਾਵੇਂ ਚੋ ਕੇ ਲੈ ਜਾਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।